Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਮੁੱਖ ਮੰਤਰੀ bhagwant mann ਦੀ ਸਿੱਧੀ ਚੇਤਾਵਨੀ ਨਾਲ ਹੀ ਸੁਖਬੀਰ ਬਾਦਲ ਵੱਲੋਂ ਮੰਗੀ ਮੁਆਫੀ ਤੇ ਦਿੱਤਾ ਵੱਡਾ ਬਿਆਨ। bhagwant mann ਸਰਕਾਰ ਨੂੰ ਕੇਂਦਰ ਸਰਕਾਰ ਦਾ ਇੱਕ ਹੋਰ ਵੱਡਾ ਝਟਕਾ। ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਲਈ ਕੇਂਦਰ ਸਰਕਾਰ ਨੇ ਰੇਲ ਗੱਡੀਆਂ ਦੇਣ ਤੋਂ ਕੀਤਾ ਇਨਕਾਰ। ਪੂਰੇ ਪੰਜਾਬ ਦੇ ਲੋਕਾਂ ਤੋਂ ਸੁਖਬੀਰ ਬਾਦਲ ਨੇ ਮੰਗੀ ਮੁਆਫੀ, ਨਾਲ ਹੀ ਅਕਾਲੀ ਸਰਕਾਰ ਵੇਲੇ ਹੋਈਆਂ ਬੇਅਦਬੀਆਂ ਦੀਆਂ ਘਟਨਾਵਾਂ ਬਾਰੇ ਕਹੀਆਂ ਵੱਡੀਆਂ ਗੱਲਾਂ। ਸਹਾਇਕ ਪ੍ਰੋਫੈਸਰ ਭਰਤੀ ਮਾਮਲੇ ਨੂੰ ਲੈ ਕੇ ਹਾਈ ਕੋਰਟ ਤੋਂ ਮਾਨ ਸਰਕਾਰ ਨੂੰ ਵੱਡਾ ਝਟਕਾ, ਹਾਈ ਕੋਰਟ ਨੇ ਮੰਗਿਆ ਜਵਾਬ। SYL ਨਹਿਰ ਤੇ ਮੁੜ ਪੰਜਾਬ ਅਤੇ ਹਰਿਆਣਾ ਦੇ ਮੁੱਖ ਮੰਤਰੀਆਂ ਦੀ ਹੋਵੇਗੀ ਮੀਟਿੰਗ, ਕੇਂਦਰੀ ਮੰਤਰੀ ਵੀ ਹੋਣਗੇ ਸ਼ਾਮਿਲ। ਪੰਜਾਬ ਦੇ ਮੌਸਮ ਬਾਰੇ ਵੱਡੀ ਖਬਰ, ਮੌਸਮ ਵਿਭਾਗ ਵੱਲੋਂ ਯੈਲੋ ਅਲਰਟ ਜਾਰੀ। ਸੁਖਬੀਰ ਬਾਦਲ ਦੀ ਮੁਆਫੀ ਬਾਰੇ ਬੋਲੇ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ, ਕਿਹਾ ਕਿ ਅਜਿਹੀਆਂ ਗੱਲਾਂ ਨਾ ਕਰੋ ਜਿਸ ਲਈ ਮੁਆਫੀ ਮੰਗਣੀ ਪਵੇ। ਅਕਾਲੀਆਂ ਦੀ ਸਰਕਾਰ ਵੇਲੇ ਹੋਈਆਂ ਬੇਅਦਬੀ ਦੀਆਂ ਘਟਨਾਵਾਂ ਤੇ ਸੁਖਬੀਰ ਸਿੰਘ ਬਾਦਲ ਵੱਲੋਂ ਮੁਆਫੀ ਮੰਗਣ ਤੇ ਮੁੱਖ ਮੰਤਰੀ bhagwant mann ਨੇ ਨਿਸ਼ਾਨਾ ਸਾਧਿਆ ਹੈ। ਮੁੱਖ ਮੰਤਰੀ bhagwant mann ਨੇ ਸੁਖਬੀਰ ਬਾਦਲ ਵੱਲੋਂ ਮੁਆਫੀ ਮੰਗਣ ਨੂੰ ਲੈ ਕੇ ਵੱਡਾ ਬਿਆਨ ਦਿੰਦੇ ਹੋਏ ਕਿਹਾ ਕਿ ਗੁਨਾਹਾਂ ਦੀ ਕੋਈ ਮੁਆਫੀ ਨਹੀਂ ਹੁੰਦੀ, ਮੁਆਫੀ ਸਿਰਫ ਗਲਤੀਆਂ ਦੀ ਹੁੰਦੀ ਹੈ। ਇਸ ਦੇ ਨਾਲ ਹੀ ਮੁੱਖ ਮੰਤਰੀ bhagwant mann ਵੱਲੋਂ ਗੈਂਗਸਟਰਾਂ, ਸਨੈਚਰਾਂ ਨੂੰ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਗਈ ਹੈ। ਚੇਤਾਵਨੀ ਦਿੰਦੇ ਹੋਏ ਮੁੱਖ ਮੰਤਰੀ ਨੇ ਕਿਹਾ ਕਿ ਗੈਂਗਸਟਰ ਸਨੈਚਰਾਂ ਖਿਲਾਫ ਸਖਤੀ ਵਰਤੀ ਜਾਵੇਗੀ। ਗੁਨਾਹ ਕੀਤਾ ਤਾਂ ਕੀ ਸਜ਼ਾ ਹੋਵੇਗੀ, ਇਸ ਦੀ ਕੋਈ ਗਰੰਟੀ ਨਹੀਂ ਹੈ। ਗੁਨਾਹ ਤੋਂ ਬਾਅਦ ਦੂਜੇ ਚੌਂਕ ਤੇ ਪਹੁੰਚੋਗੇ ਜਾਂ ਨਹੀਂ, ਇਸ ਦੀ ਵੀ ਕੋਈ ਗਰੰਟੀ ਨਹੀਂ ਹੈ। ਸਿਰਫ ਪ੍ਰਮਾਤਮਾ ਦੇ ਹੱਥ ਵਿੱਚ ਹੀ ਇਸ ਦੀ ਗਰੰਟੀ ਹੈ। ਉਹਨਾਂ ਕਿਹਾ ਕਿ ਕ੍ਰਾਈਮ ਨੂੰ ਅੰਜਾਮ ਦੇਣ ਵਾਲਾ ਖੁਦ ਜ਼ਿੰਮੇਵਾਰ ਹੋਵੇਗਾ ਤੇ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਅਤੇ ਇਸ ਦੇ ਨਾਲ ਹੀ ਮੁੱਖ ਮੰਤਰੀ bhagwant mann ਨੇ ਹੁਸ਼ਿਆਰਪੁਰ ਦੀ ਤਹਿਸੀਲ ਕੰਪਲੈਕਸ ਵਿੱਚ ਅਚਨਚੇਤ ਚੈਕਿੰਗ ਕੀਤੀ ਅਤੇ ਇਸ ਮੌਕੇ ਮੁੱਖ ਮੰਤਰੀ bhagwant mann ਨੇ ਡਿਪਟੀ ਕਮਿਸ਼ਨਰ ਅਤੇ SSP ਨੂੰ ਇੱਥੇ ਇੱਕ ਬੇਸ ਕੈਂਪ ਬਣਾਉਣ ਦੇ ਹੁਕਮ ਦਿੱਤੇ ਤਾਂ ਕਿ ਲੋਕਾਂ ਨੂੰ ਆ ਰਹੀਆਂ ਸਮੱਸਿਆਵਾਂ ਨਾਲ ਨਜਿੱਠਿਆ ਜਾਵੇ। ਭਾਰਤੀ ਰੇਲਵੇ ਨੇ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਤੀਰਥ ਯਾਤਰਾ ਯੋਜਨਾ ਲਈ ਰੇਲ ਗੱਡੀਆਂ ਦੇਣ ਤੋਂ ਇਨਕਾਰ ਕਰ ਦਿੱਤਾ ਹੈ, ਜਿਸ ਕਾਰਨ ਸਰਕਾਰ ਕੁਝ ਸਮੇਂ ਲਈ ਪੰਜਾਬ ਦੇ ਲੋਕਾਂ ਨੂੰ ਗੁਰਧਾਮਾਂ ਅਤੇ ਤੀਰਥ ਸਥਾਨਾਂ ਦੇ ਦਰਸ਼ਨਾਂ ਲਈ ਨਹੀਂ ਲਿਜਾ ਸਕੇਗੀ। ਜਾਣਕਾਰੀ ਅਨੁਸਾਰ ਰੇਲਵੇ ਨੇ ਪੰਜਾਬ ਸਰਕਾਰ ਨੂੰ ਫਰਵਰੀ ਤੱਕ ਰੇਲਾਂ ਨਾ ਚੱਲਣ ਬਾਰੇ ਜ਼ੁਬਾਨੀ ਤੌਰ ਤੇ ਜਾਣੂ ਕਰਵਾਇਆ ਹੈ। ਇਸ ਸੰਬੰਧੀ ਲਿਖਤੀ ਹੁਕਮ ਆਉਣਾ ਅਜੇ ਬਾਕੀ ਹੈ, ਜਿਸ ਕਾਰਨ ਪੰਜਾਬ ਸਰਕਾਰ ਨੂੰ ਵੱਡਾ ਝਟਕਾ ਲੱਗਿਆ ਹੈ। ਰੇਲਵੇ ਦਾ ਤਰਕ ਹੈ ਕਿ ਉਹਨਾਂ ਕੋਲ ਜਨਰੇਟਰਾਂ ਦੀ ਕਮੀ ਹੈ, ਜਿਸ ਕਾਰਨ ਏਸੀ ਟ੍ਰੇਨਾਂ ਦੀ ਉਪਲਬਧਤਾ ਨਹੀਂ ਹੋਵੇਗੀ। ਫਿਲਹਾਲ ਪੰਜਾਬ ਸਰਕਾਰ ਵੀ ਰੇਲਵੇ ਤੋਂ ਲਿਖਤੀ ਹੁਕਮ ਦੀ ਉਡੀਕ ਕਰ ਰਹੀ ਹੈ। ਦੂਜੇ ਪਾਸੇ ਪੰਜਾਬ ਸਰਕਾਰ ਨੇ ਵੱਖ-ਵੱਖ ਗੁਰੂ ਧਾਮਾਂ ਦੇ ਦਰਸ਼ਨਾਂ ਲਈ ਰੇਲਵੇ ਨੂੰ 1 ਕਰੋੜ ਰੁਪਏ ਤੋਂ ਵੱਧ ਦਾ ਐਡਵਾਂਸ ਦੇ ਦਿੱਤਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅਕਾਲੀ ਸਰਕਾਰ ਵੇਲੇ ਹੋਈਆਂ ਬੇਅਦਬੀ ਦੀਆਂ ਘਟਨਾਵਾਂ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਮੁਆਫੀ ਮੰਗੀ ਹੈ। ਸੁਖਬੀਰ ਬਾਦਲ ਨੇ ਕਿਹਾ ਕਿ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਨਤਮਸਤਕ ਹੋ ਕੇ ਅਕਾਲੀ ਸਰਕਾਰ ਰਾਜ ਵੇਲੇ ਜੋ ਬੇਅਦਬੀਆਂ ਹੋਈਆਂ ਹਨ, ਉਸ ਨੂੰ ਲੈ ਕੇ ਮੁਆਫੀ ਮੰਗਦਾ ਹਾਂ। ਉਹਨਾਂ ਕਿਹਾ ਕਿ ਅਕਾਲੀ ਦਲ ਵਾਅਦਾ ਕਰਦਾ ਹੈ ਕਿ ਬੇਅਦਬੀ ਦੇ ਮਾਮਲੇ ਵਿੱਚ ਅਸਲੀ ਮੁਲਜ਼ਮਾਂ ਨੂੰ ਜੇਲ੍ਹਾਂ ਵਿੱਚ ਡੱਕਾਂਗੇ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਜਿਹੜੇ ਵੀ ਲੋਕਾਂ ਨੇ ਇਸ ਮੁੱਦੇ ਤੇ ਸਿਆਸਤ ਕੀਤੀ ਹੈ, ਉਹਨਾਂ ਦੇ ਵੀ ਚਿਹਰੇ ਕੌਮ ਅੱਗੇ ਪੇਸ਼ ਕੀਤੇ ਜਾਣਗੇ।
ਬਾਦਲ ਨੇ ਕਿਹਾ ਕਿ ਇਸ ਗੱਲ ਦਾ ਹਮੇਸ਼ਾ ਰੋਸ ਰਿਹਾ ਕਿ ਉਹ ਬੇਅਦਬੀ ਕਰਨ ਵਾਲੇ ਮੁਲਜ਼ਮਾਂ ਨੂੰ ਫੜ ਨਹੀਂ ਸਕੇ। ਵਿਰੋਧੀਆਂ ਨੇ ਸਿਆਸਤ ਕਰਕੇ ਇਹ ਕੇਸ ਸੀਬੀਆਈ ਨੂੰ ਸੌਂਪਣ ਲਈ ਮਜਬੂਰ ਕੀਤਾ ਅਤੇ ਹੁਣ ਤੱਕ ਕਿਸੇ ਵੀ ਸਰਕਾਰ ਨੇ ਬੇਅਦਬੀ ਦੇ ਮੁਲਜ਼ਮਾਂ ਨੂੰ ਫੜਨ ਦੀ ਕੋਸ਼ਿਸ਼ ਨਹੀਂ ਕੀਤੀ। ਸੁਖਬੀਰ ਬਾਦਲ ਨੇ ਕਿਹਾ ਕਿ ਜੇਕਰ ਸਾਡੇ ਰਾਜ ਦੌਰਾਨ ਜਾਣੇ ਅਣਜਾਣੇ 'ਚ ਕੋਈ ਵੀ ਗਲਤੀ ਹੋਈ ਹੈ ਤਾਂ ਮੈਂ ਮਰਹੂਮ ਪ੍ਰਕਾਸ਼ ਸਿੰਘ ਬਾਦਲ, ਸਮੁੱਚੀ ਅਕਾਲੀ ਦਲ ਪਾਰਟੀ ਅਤੇ ਅਕਾਲੀ ਵਰਕਰਾਂ ਦੀ ਤਰਫੋਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਮੁਆਫੀ ਮੰਗਦਾ ਹਾਂ। ਪੰਜਾਬ ਦੇ ਕਾਲਜਾਂ ਵਿੱਚ 1158 ਸਹਾਇਕ ਪ੍ਰੋਫੈਸਰਾਂ ਦੀ ਭਰਤੀ ਦੇ ਮਾਮਲੇ ਵਿੱਚ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਵੱਡਾ ਝਟਕਾ ਦਿੱਤਾ ਹੈ। ਹਾਈ ਕੋਰਟ ਨੇ ਨਿਯੁਕਤੀ ਤੇ ਰੋਕ ਲਗਾ ਦਿੱਤੀ ਹੈ। ਇਸ ਦੇ ਨਾਲ ਹੀ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਹੈ। ਪੰਜਾਬ ਸਰਕਾਰ ਨੇ ਨਿਯੁਕਤੀ ਪੱਤਰ ਪ੍ਰਾਪਤ ਕਰਨ ਵਾਲੇ ਅਧਿਆਪਕਾਂ ਨੂੰ ਭਰਤੀ ਕਰਨ ਦੀ ਮੰਗ ਕੀਤੀ ਸੀ। ਇੱਥੇ ਕੁਲਵਿੰਦਰ ਸਿੰਘ ਨੇ ਐਡਵੋਕੇਟ ਜਗਤਾਰ ਸਿੰਘ ਸਿੱਧੂ ਰਾਹੀਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਪਟੀਸ਼ਨ ਦਾਇਰ ਕੀਤੀ ਸੀ ਕਿ ਪੰਜਾਬ ਸਰਕਾਰ ਨੇ ਸਰਕਾਰੀ ਕਾਲਜਾਂ ਵਿੱਚ ਅਸਿਸਟੈਂਟ ਪ੍ਰੋਫੈਸਰਾਂ ਦੀ ਪੋਸਟ ਲਈ ਇਸ਼ਤਿਹਾਰ ਜਾਰੀ ਕੀਤਾ ਸੀ। ਇਸ਼ਤਿਹਾਰ ਅਨੁਸਾਰ ਐਗਰੀਮੈਂਟ ਅਧਿਆਪਕਾਂ ਵਜੋਂ ਤਜਰਬੇ ਲਈ ਵੱਧ ਤੋਂ ਵੱਧ 5 ਅੰਕ ਪ੍ਰਤੀ ਸਾਲ ਦੇਣ ਦੀ ਵਿਵਸਥਾ ਸੀ। ਇਸ ਤੋਂ ਬਾਅਦ ਪੰਜਾਬ ਸਰਕਾਰ ਨੇ ਇਸ ਵਿੱਚ ਬਦਲਾਅ ਕਰਦਿਆਂ ਇਹ ਨਿਯਮ ਬਣਾ ਦਿੱਤਾ ਕਿ ਪੰਜਾਬ ਸਰਕਾਰ ਵੱਲੋਂ ਚਲਾਏ ਜਾ ਰਹੇ ਕਾਲਜਾਂ ਵਿੱਚ ਸੇਵਾ ਕਰ ਰਹੇ ਅਧਿਆਪਕਾਂ ਨੂੰ ਹੀ ਤਜਰਬੇ ਅੰਕਾਂ ਦਾ ਲਾਭ ਮਿਲੇਗਾ। ਅਤੇ ਪਿਛਲੀ ਸੁਣਵਾਈ ਵਿੱਚ ਪਟੀਸ਼ਨਕਰਤਾ ਨੇ ਕਿਹਾ ਸੀ ਕਿ ਇੱਕ ਵਾਰ ਇਸ਼ਤਿਹਾਰ ਜਾਰੀ ਹੋਣ ਤੋਂ ਬਾਅਦ ਭਰਤੀ ਦੀਆਂ ਸ਼ਰਤਾਂ ਨੂੰ ਨਹੀਂ ਬਦਲਿਆ ਜਾ ਸਕਦਾ। ਅਜਿਹੀ ਸਥਿਤੀ ਵਿੱਚ ਇਸ ਨੂੰ ਰੱਦ ਕਰ ਦੇਣਾ ਚਾਹੀਦਾ ਹੈ। ਹਾਈ ਕੋਰਟ ਨੇ ਇਸ ਭਰਤੀ ਨੂੰ ਰੱਦ ਕਰਨ ਦਾ ਹੁਕਮ ਜਾਰੀ ਕੀਤਾ ਸੀ। SYL ਨਹਿਰ ਤੇ ਹਰਿਆਣਾ ਤੇ ਪੰਜਾਬ ਫਿਰ ਤੋਂ ਗੱਲਬਾਤ ਕਰਨਗੇ। ਸੁਪਰੀਮ ਕੋਰਟ ਦੇ ਨਿਰਦੇਸ਼ਾਂ ਤੋਂ ਬਾਅਦ ਕੇਂਦਰ ਇਸ ਮੁੱਦੇ ਤੇ ਦੋਵਾਂ ਰਾਜਾਂ ਵਿਚਾਲੇ ਵਿਚੋਲਗੀ ਕਰੇਗਾ। ਕੇਂਦਰੀ ਜਲ ਸ਼ਕਤੀ ਮੰਤਰੀ ਗਜੇਂਦਰ ਸਿੰਘ ਸ਼ੇਖਾਵਤ 28 ਦਸੰਬਰ ਨੂੰ ਚੰਡੀਗੜ੍ਹ ਵਿੱਚ ਦੋਵਾਂ ਰਾਜਾਂ ਦੇ ਮੁੱਖ ਮੰਤਰੀਆਂ ਨਾਲ ਮੀਟਿੰਗ ਕਰਨਗੇ। ਇਹ ਜਾਣਕਾਰੀ ਦਿੰਦਿਆਂ ਹਰਿਆਣਾ ਦੇ ਸੀਐਮ ਮਨੋਹਰ ਲਾਲ ਖੱਟਰ ਨੇ ਕਿਹਾ ਕਿ ਉਮੀਦ ਹੈ ਕਿ ਇਸ ਮੀਟਿੰਗ ਵਿੱਚ SYL ਨੂੰ ਲੈ ਕੇ ਕੋਈ ਹੱਲ ਨਿਕਲੇਗਾ। ਦੱਸ ਦਈਏ ਕਿ 2 ਮਹੀਨੇ ਪਹਿਲਾਂ ਸੁਪਰੀਮ ਕੋਰਟ ਨੇ ਹਰਿਆਣਾ ਤੇ ਪੰਜਾਬ ਦਰਮਿਆਨ ਸਤਲੁਜ SYL ਨਹਿਰ ਵਿਵਾਦ ਤੇ ਪੰਜਾਬ ਸਰਕਾਰ ਨੂੰ ਫਟਕਾਰ ਲਾਈ ਸੀ। ਸੁਣਵਾਈ ਦੌਰਾਨ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਇਸ ਮੁੱਦੇ ਤੇ ਸਿਆਸਤ ਨਾ ਕਰਨ ਲਈ ਕਿਹਾ ਸੀ। ਅਦਾਲਤ ਨੇ ਕਿਹਾ ਸੀ ਕਿ ਪੰਜਾਬ ਸਰਕਾਰ ਕਾਨੂੰਨ ਤੋਂ ਉੱਪਰ ਨਹੀਂ ਹੈ, ਇਸ ਲਈ ਸਖਤ ਹੁਕਮ ਦੇਣ ਲਈ ਮਜਬੂਰ ਨਾ ਕੀਤਾ ਜਾਵੇ। ਪੰਜਾਬ ਨੂੰ ਠੰਡ ਨੇ ਜਕੜ ਲਿਆ ਹੈ। ਸੂਬੇ ਦੇ ਕਈ ਹਿੱਸਿਆਂ ਵਿੱਚ ਤਾਪਮਾਨ 4 ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ ਹੈ। ਇਸ ਦੇ ਨਾਲ ਹੀ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਪੰਜਾਬ 'ਚ ਸੰਘਣੀ ਧੁੰਦ ਦਾ ਦੌਰ ਜਾਰੀ ਰਹੇਗਾ। ਅੱਜ ਵੀ ਪੰਜਾਬ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਇਸ ਤਹਿਤ ਮਾਝਾ, ਦੁਆਬਾ ਤੇ ਮਾਲਵਾ ਖੇਤਰ ਦੇ ਜ਼ਿਆਦਾਤਰ ਜ਼ਿਲ੍ਹਿਆਂ ਵਿੱਚ ਸਵੇਰ ਵੇਲੇ ਧੁੰਦ ਦੀ ਚਾਦਰ ਛਾਈ ਹੋਈ ਹੈ। ਮੌਸਮ ਵਿਭਾਗ ਮੁਤਾਬਿਕ ਧੁੰਦ ਵਿਚਾਲੇ ਪੰਜਾਬ ਦਾ ਘੱਟੋ ਘੱਟ ਤਾਪਮਾਨ 4.4 ਡਿਗਰੀ ਤੱਕ ਪਹੁੰਚ ਗਿਆ ਹੈ। ਗੁਆਂਢੀ ਸੂਬੇ ਹਰਿਆਣਾ ਦਾ ਮਹਿੰਦਰਗੜ੍ਹ 5.7 ਡਿਗਰੀ ਨਾਲ ਸਭ ਤੋਂ ਠੰਡਾ ਰਿਹਾ ਹੈ। ਸੂਬੇ ਵਿੱਚ ਕਈ ਥਾਵਾਂ ਤੇ ਵਿਜ਼ੀਬਿਲਟੀ 15 ਮੀਟਰ ਤੱਕ ਰਹੀ ਹੈ। ਇਸ ਦੇ ਨਾਲ ਹੀ ਪੰਜਾਬ ਵਿੱਚ ਰਾਤ ਦੇ ਤਾਪਮਾਨ ਵਿੱਚ 1.6 ਡਿਗਰੀ ਦੀ ਗਿਰਾਵਟ ਦਰਜ ਕੀਤੀ ਗਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪਣੀ ਸਰਕਾਰ ਦੇ ਕਾਰਜਕਾਲ ਦੌਰਾਨ ਹੋਈਆਂ ਬੇਅਦਬੀਆਂ ਲਈ ਮੁਆਫੀ ਮੰਗੀ ਹੈ। ਉਹਨਾਂ ਨੇ ਇਹ ਮਾਫੀ ਸ਼੍ਰੋਮਣੀ ਅਕਾਲੀ ਦਲ ਦੇ 103ਵੇਂ ਸਥਾਪਨਾ ਦਿਵਸ ਮੌਕੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮੁਆਫੀ ਮੰਗੀ ਹੈ ਅਤੇ ਇਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਚੇਤਨ ਸਿੰਘ ਜੋੜਾਮਾਜਰਾ ਵੱਲੋਂ ਤਿੱਖੇ ਸ਼ਬਦੀ ਵਾਰ ਕੀਤੇ ਗਏ ਹਨ। ਕੈਬਨਿਟ ਮੰਤਰੀ ਚੇਤਨ ਸਿੰਘ ਜੋੜਾਮਾਜਰਾ ਨੇ ਸੁਖਬੀਰ ਬਾਦਲ ਵੱਲੋਂ ਅਕਾਲ ਤਖਤ ਤੋਂ ਮੁਆਫੀ ਮੰਗਣ ਵਾਲੇ ਬਿਆਨ ਤੇ ਕਿਹਾ ਕਿ ਅਜਿਹੀਆਂ ਗੱਲਾਂ ਨਾ ਕਰੋ ਜਿਸ ਲਈ ਮੁਆਫੀ ਮੰਗਣੀ ਪਵੇ। ਉਹਨਾਂ ਕਿਹਾ ਕਿ ਡਾਇਨਾਸੌਰ ਆ ਸਕਦੇ ਹਨ, ਪਰ ਅਕਾਲੀ ਸਰਕਾਰ ਨਹੀਂ ਆ ਸਕਦੀ, ਜੋ ਇਹਨਾਂ ਦੇ ਹਾਲਾਤ ਹਨ। ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਉਹ ਸਰਕਾਰ 'ਚ ਸਨ ਤਾਂ ਇਹਨਾਂ ਵਿੱਚ ਬਹੁਤ ਆਕੜ ਸੀ, ਹੁਣ ਉਹ ਗੁਰੂ ਘਰ ਜਾ ਕੇ ਮੁਆਫੀ ਮੰਗ ਰਹੇ ਹਨ। ਉਹਨਾਂ ਨੇ ਜਿਸ ਤਰ੍ਹਾਂ ਦੇ ਘਿਨਾਉਣੇ ਕੰਮ ਕੀਤੇ ਹਨ, ਉਸ ਦੀ ਸਜ਼ਾ ਮਿਲਣੀ ਹੈ।
ਸੁਖਬੀਰ ਬਾਦਲ ਕਹਿ ਰਹੇ ਆ, ਕਹਿੰਦੇ ਬੇਅਦਬੀਆਂ ਸਾਡੀ ਸਰਕਾਰ 'ਚ ਹੋਈਆਂ, ਅਸੀਂ ਉਸ ਚੀਜ਼ ਦੇ ਲਈ ਮਾਫੀ ਮੰਗਦੇ ਹਾਂ ਅਕਾਲੀ ਬੀਜੇਪੀ ਦੇ ਵੱਲੋਂ।
ਮਾਫੀਆਂ ਗਲਤੀਆਂ ਦੀਆਂ ਹੁੰਦੀਆਂ ਨੇ, ਮਾਫੀਆਂ ਗੁਨਾਹਾਂ ਦੀ ਨਹੀਂ।
ਕੱਲ੍ਹ ਇਹਨੂੰ ਲੈ ਕੇ ਗਜਿੰਦਰ ਸ਼ੇਖਾਵਤ ਦੇ ਵੱਲੋਂ 28 ਤਰੀਕ ਨੂੰ ਮੀਟਿੰਗ ਬੁਲਾਈ ਗਈ ਹੈ, ਕਹਿੰਦੇ ਮਿਲ ਕੇ ਦੋਨਾਂ ਸਟੇਟਾਂ ਨੂੰ ਹੱਲ ਕੱਢਣਾ ਪਏਗਾ।
ਹਾਂਜੀ, ਪਹਿਲਾਂ ਵੀ ਮਿਲਿਆ, ਮੈਂ ਜਾਊਂਗਾ ਜੀ 28 ਤਰੀਕ ਨੂੰ ਤੇ ਮਿਲਾਂਗੇ, ਬੈਠਾਂਗੇ ਤੇ ਦੱਸਾਂਗੇ ਹਾਲਾਤ ਪੰਜਾਬ ਦੇ।
ਸਟੈਂਡ ਕੀ ਹੈ ਜੀ ਪੰਜਾਬ ਦਾ?
ਦੇਖੋ, ਇਹ ਤਾਂ ਉੱਥੇ ਜਾ ਕੇ ਨਾਲ ਮੇਰੇ ਸੈਕਟਰੀ ਜਾਣਗੇ, ਅਫਸਰ ਜਾਣਗੇ। ਮੈਂ ਪਹਿਲਾਂ ਵੀ ਮਿਲ ਚੁੱਕਿਆ ਤੇ ਹੁਣ ਜੇ ਕੋਈ ਉਹਨਾਂ ਕੋਲੇ ਨਵੀਂ ਆਫਰ ਹੋਈ ਕਿ ਕੇਂਦਰ ਕੋਲੇ ਕੋਈ ਹੱਲ ਕਰਨ ਦੀ, ਦੇਖਦੇ ਹਾਂ। ਪਰ ਇੰਨਾ ਮੈਂ ਕਹਿ ਸਕਦਾ ਕਿ ਪੰਜਾਬ ਜਿਹੜਾ ਉਹ ਅੱਜ ਨਾਮ ਤਾਂ ਪਾਣੀ ਦੇ ਪੰਜਾਬ ਦਾ ਜਿਹੜਾ ਪੰਜ ਆਬ ਪੰਜ ਪਾਣੀਆਂ ਤੇ ਹੈ, ਪਰ ਨਾ ਸਾਡੇ ਕੋਲ ਸਿੰਚਾਈ ਵਾਲਾ ਪਾਣੀ, ਜੋ ਦਰਿਆਵਾਂ ਦਾ ਪਾਣੀ ਉਹ ਸਾਡਾ ਨਹਿਰਾਂ ਦਾ ਉਹ ਪੋਲੂਟਡ ਹੋ ਗਿਆ, ਨਾ ਸਾਡੇ ਕੋਲ ਧਰਤੀ ਵਾਲਾ ਪਾਣੀ ਹੈ। ਸੋ ਅਸੀਂ ਆਪਣਾ ਪੱਖ ਪੰਜਾਬ ਦਾ ਰੱਖਾਂਗੇ। ਮੈਂ ਕੋਈ ਨਾ ਤਾਂ ਸਰਵੇ ਕਰਾਉਣ ਵੇਲੇ ਮੈਂ ਸੀ, ਨਾ ਹੀ ਚਾਂਦੀ ਦੀ ਕਹੀ ਨਾ ਟੱਕ ਲਾਉਣ ਵੇਲੇ ਮੈਂ ਸੀ। ਮੈਂ ਤਾਂ 1 ਨਵੰਬਰ ਨੂੰ ਇੱਕ ਡਿਬੇਟ ਰੱਖੀ ਸੀ ਕਿ ਆਜੋ ਗੱਲ ਕਰ ਲਈਏ, ਨਹੀਂ ਕਰਦੇ ਕਿਉਂਕਿ ਉੱਥੇ ਆ ਨਹੀਂ ਸਕਦੇ, ਕਿਉਂਕਿ ਇਹਨਾਂ ਕੋਲੇ ਆਪਦੇ ਹੀ ਬੈਗ ਜਿਹੜੇ ਨੇ ਇੰਨੇ ਭਾਰੀ ਨੇ, ਜੋ ਇਹਨਾਂ ਨੇ ਕੀਤੀਆਂ ਹੋਈਆਂ ਨੇ ਕਰਤੂਤਾਂ, ਸੋ ਉਹ ਲੋਕਾਂ ਦਾ ਸਾਹਮਣਾ ਨਹੀਂ ਕਰ ਸਕਦੇ, ਆਈ ਕੰਟੈਕਟ ਨਹੀਂ ਕਰ ਸਕਦੇ।
ਸੁਖਬੀਰ ਬਾਦਲ ਨੇ ਅੱਜ ਮਾਫੀ ਮੰਗੀ ਹੈ, ਕਹਿੰਦੇ ਬੇਅਦਬੀਆਂ ਦੇ ਲਈ ਕਹਿੰਦੇ ਮੈਂ ਮਾਫੀ।
ਹੈ ਜੀ, ਅਰੇ ਜਿੰਨੇ ਵੀ ਸਰਕਾਰੀ ਸਕੂਲ ਨੇ, ਖਾਸ ਤੌਰ ਤੇ ਐਸੇ ਸਕੂਲ ਜਿੱਥੇ ਆਲੇ ਦੁਆਲੇ ਦੇ ਪਿੰਡਾਂ ਤੋਂ ਬੱਚੇ ਆਉਂਦੇ ਨੇ, ਖਾਸ ਤੌਰ ਤੇ ਕੁੜੀਆਂ ਆਉਂਦੀਆਂ ਨੇ, ਬਹੁਤ ਸਾਰਾ ਸਾਨੂੰ ਇਹ ਪਤਾ ਲੱਗਿਆ ਕਿ ਜਿਹੜੇ ਕੁੜੀਆਂ ਦੇ ਮਾਪੇ ਨੇ, ਧੀਆਂ ਦੇ, ਸਾਡੀਆਂ ਦੇ, ਬੱਚਿਆਂ ਦੇ, ਉਹ ਇਸ ਗੱਲੋਂ ਮਤਲਬ ਆਪ ਕਈ ਵਾਰੀ ਇੰਟੈਲੀਜੈਂਟ ਬੱਚਿਆਂ ਨੂੰ ਹਟਾ ਲੈਂਦੇ ਨੇ ਪੜ੍ਹਨੋਂ ਕਿ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ, ਕਿਉਂਕਿ ਜਾਣ ਦਾ ਸਾਧਨ ਨਹੀਂ, ਕੋਈ ਟਰਾਲੀਆਂ ਪਿੱਛੇ ਲਟਕ ਕੇ ਜਾਂਦੀਆਂ, ਕੋਈ ਬੱਸਾਂ ਪਿੱਛੇ। ਸੋ ਅਸੀਂ ਪ੍ਰਾਈਵੇਟ ਸਕੂਲ, ਅਸੀਂ ਸਰਕਾਰੀ ਦੇ ਵਿੱਚ ਹੀ ਬੱਸਾਂ ਦੇਵਾਂਗੇ ਔਰ ਪ੍ਰਿੰਸੀਪਲ ਡਿਸਾਈਡ ਕਰਨਗੇ ਕਿੰਨੀਆਂ ਬੱਸਾਂ ਚਾਹੀਦੀਆਂ ਤੇ ਕਿੰਨੇ ਬੱਚੇ ਬਾਹਰਲੇ ਪਿੰਡਾਂ ਤੋਂ ਆਉਂਦੇ ਨੇ, ਤੁਰੰਤ ਤਾਂ ਕਿ
ਗਜਿੰਦਰ ਸ਼ੇਖਾਵਤ ਵੱਲੋਂ
पंजाब के स्ट्रक्चर को सही करने की बात कर रहे हैं, सबसे ज़्यादा इंपॉर्टेंट होता है फंड। केंद्र लगातार पंजाब के फंड को रोके जा रहा है। अभी 1835 करोड़ जो आप लोगों को लोन लेना था डेवलपमेंट के लिए, उसको रोका।
हाँ,
उससे पहले हमने देखा आरडीएस के पैसे रुके, उससे पहले बाकी एनएचआई।
के पैसे रुके।
देखिए, केंद्र ये गलतफहमी में है कि पंजाब के पैसे रोककर वो पंजाब की तरक्की रोक देगा। पंजाबी जो है ना, ये तो पूरे देश का पेट पालने वाले हैं। पंजाब जो है वो आत्मनिर्भर है। पूरी दुनिया में आपको पंजाबी मिल जाएंगे जो ये कहने के लिए अगर एक एक भी आवाज़ लगा दी जाए ना दिल से कि पंजाब में स्कूल अच्छे बनाने हैं, आइए हेल्प करें, पंजाब में अस्पताल अच्छे बनाने हैं, इतना पैसा आ जाएगा कि मतलब आपसे गिने नहीं जाएंगे। क्योंकि पंजाबी जो है वेल ऑफ है पूरी दुनिया में। यहाँ भी मुझे मिले हैं लोग, अमेरिका से आए हुए हैं, कोई कोई कनाडा रहते हैं। तो लेकिन हक जो है पंजाब का वो मिलना चाहिए। आरडीएफ का पैसा मिलना चाहिए, एनएचएम का पैसा, जितनी भी स्कीमों का पैसा रोका हुआ है मिलना चाहिए। अदरवाइज कोई बात नहीं है। हक का पैसा लेने के लिए भी पंजाबी हक अपना लेना जानते हैं। तो हम देश को, पूरे देश को पालते हैं, तो हम भूखे थोड़ी मरेंगे। तो सरकार हमारी ऐसी है जो ना किसी माफिया को पालती है, ना किसी कोई ऐसा हमने कोई ग्रुप बना रखा है कि जिसको हम फेवर करें, ना ही अपने किसी के परिवार को पाला जा रहा है।
SYL ਨੂੰ ਲੈ ਕੇ
तो फर्क यही है कि पंजाब जो है मेरे लिए वो एक परिवार है और मैं हर रोज़ अपने परिवार की मुश्किलें, अपने परिवार की दुश्वारियाँ सुनने के लिए आता हूँ। कल कहीं कहीं और था, कल कहीं और जाऊँगा। तो इसमें
ਸਰ।
ਇਹ ਜ਼ਮੀਨ ਜਿਹੜੀ ਆ 1750 ਗਜ ਤੋਂ ਵੱਧ ਜ਼ਮੀਨ ਆ ਤੇ ਘੱਟ ਤੋਂ ਘੱਟ ਇਹ 10 ਕਰੋੜ ਦੀ ਕੋਸਟ ਦੀ ਜ਼ਮੀਨ ਆ। ਇਹ 10 ਕਰੋੜ ਰੁਪਈਆ, 10 ਕਰੋੜ ਰੁਪਈਏ ਦੀ ਕੀਮਤ ਦੀ ਘੱਟ ਤੋਂ ਘੱਟ ਜ਼ਮੀਨ ਆ, ਹੋਵੇ ਤੇ ਵੱਧ ਪੈਸਿਆਂ ਦੀ ਹੋਵੇ। ਜੇ ਇੱਥੇ ਦੁਕਾਨਾਂ ਬਣਨ, ਸ਼ੋਰੂਮ ਬਣਨ, ਫਿਰ ਤੇ 20-25 ਕਰੋੜ ਦੀ ਕੀਮਤ ਦੀ ਵੀ ਜ਼ਮੀਨ ਆ। ਕਮਰਸ਼ੀਅਲ ਜ਼ਮੀਨ ਆ, ਲਾਗੇ ਚੰਗੀਆਂ ਰਿਹਾਇਸ਼ੀ ਲੋਕਾਂ ਦੀਆਂ ਜਗ੍ਹਾ ਨੇ, ਲੋਕਾਂ ਦੀਆਂ ਦੁਕਾਨਾਂ ਵੀ ਨੇ। ਤੇ ਇਹ ਬੰਦਾ ਜਿਹੜਾ ਵਿਕਾਸ ਪਾਸੀ ਆ, ਇਹ ਅੱਜ ਤੋਂ 4-5 ਮਹੀਨੇ ਮੇਰੇ ਕੋਲ ਮੇਰੇ ਦਫ਼ਤਰ ਆਇਆ ਤੇ ਮੈਨੂੰ ਇਹਨੇ ਆਪ ਬੰਦੇ ਨੇ ਮੰਨਿਆ ਵੀ ਇਹ ਪੰਚਾਇਤੀ ਜਗ੍ਹਾ ਤੇ ਮੈਂ ਇਹ ਮੰਤਰੀ ਸਾਹਿਬ ਆਪ ਇਹ ਜਗ੍ਹਾ ਛੱਡ ਦੇਣੀ। ਅਸੀਂ ਇਹਦੇ ਤੇ ਵਿਸ਼ਵਾਸ ਕਰ ਲਿਆ। ਇਹਨੇ 10-15 ਦਿਨ ਦਾ ਸਮਾਂ ਲੈ ਲਿਆ। ਇਹ ਬੰਦਾ ਜਾ ਕੇ ਫਰਾਡ ਕੀਤਾ ਇਹਨੇ ਬੰਦੇ ਨੇ ਜ਼ੁਬਾਨ ਕਰਕੇ ਤੇ ਕੋਰਟ ਦੇ ਵਿੱਚ ਜਾ ਕੇ ਤੇ ਝੂਠੇ ਸੱਚੇ ਪੇਪਰ ਲਾ ਕੇ ਸਟੇ ਲੈ ਆਇਆ ਇਹ ਬੰਦਾ। ਉਹਦੇ ਬਾਅਦ ਮਾਨਯੋਗ ਹਾਈ ਕੋਰਟ ਨੇ ਡਾਇਰੈਕਸ਼ਨ ਕੀਤੀ, ਜੇਡੀਸੀ ਜੁਆਇੰਟ ਡਾਇਰੈਕਟਰ ਹੈ ਸਾਡੇ ਅਮਿਤ ਕੁਮਾਰ ਜੀ, ਉਹਨਾਂ ਨੂੰ ਕਿ 2 ਮਹੀਨਿਆਂ 'ਚ ਇਹ ਕੇਸ ਖਤਮ ਕੀਤਾ ਜਾਵੇ। ਉਹ ਫੈਸਲਾ ਕੀਤਾ ਗਿਆ। ਅੱਜ ਉਸ ਫੈਸਲੇ ਨੂੰ 18-20 ਦਿਨ ਹੋ ਗਏ ਆ, ਜਿਹੜਾ ਕਿ ਪੰਚਾਇਤ ਦੇ ਫੇਰ ਆ, ਕਿਉਂਕਿ ਇਹ ਜ਼ਮੀਨ ਹੀ ਪੰਚਾਇਤ ਦੀ ਆ। ਜਿਹੜੀ ਜ਼ਮੀਨ ਪੰਚਾਇਤ ਦੀ ਆ, ਸ਼ਾਮਲਾਟ ਆ, ਆਬਾਦੀ ਦੇ ਆ, ਉਹ ਪਿੰਡਾਂ ਦੀ ਸਾਰੀ ਸਾਂਝੀ ਜ਼ਮੀਨ ਆ, ਉਹ ਇਕੱਲੇ ਇੱਕ ਬੰਦੇ ਦੀ ਨਹੀਂ। ਅੱਜ ਇਹ ਬੱਲੋਕੇ ਪਿੰਡ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਬੱਲੋਕੇ ਪਿੰਡ 'ਚ ਅਸੀਂ ਆਏ ਆ। ਇਹ ਬੱਲੋਕੇ ਸਾਰੇ ਪਿੰਡ ਦੀ ਜ਼ਮੀਨ ਹੈ ਤੇ ਸਾਰੇ ਪਿੰਡ ਵਾਲੇ ਇਕੱਠੇ ਹੋਇਆ। ਕੈਮਰਾ ਮਾਰ ਕੇ ਵੇਖੋ ਇਹਨਾਂ ਸਾਰੇ ਤੁਹਾਡੀ ਜ਼ਮੀਨ ਛੁੱਟਣੀ ਚਾਹੀਦੀ ਸੀ ਕਿ ਨਹੀਂ ਛੁੱਟਣੀ ਚਾਹੀਦੀ?
ਸਹੀ ਛੁੱਟੀ ਆ ਜੀ, ਬਿਲਕੁਲ ਸਹੀ ਜੀ।
ਹਾਂਜੀ। ਤੇ ਇਹ ਬੰਦਾ ਕੱਲ ਮੈਨੂੰ ਇਹਨੇ ਕੱਲ ਵੀ ਅੱਜ ਵੀ ਫੋਨ ਕੀਤਾ ਕਿ ਮੈਂ ਮੰਤਰੀ ਸਾਹਿਬ 50 ਲੱਖ ਰੁਪਈਆ ਲਾ ਕੇ ਇੱਧਰ ਨੂੰ ਸੜਕ ਬਣਾ ਦੇਣਾ, ਸੜਕ ਨਹੀਂ ਬਣੀ। ਮੈਂ ਪਿੰਡ ਦੇ ਵਿਕਾਸ ਤੇ ਇਹ ਪਹਿਲਾਂ 50 ਲੱਖ ਕਿਹਾ, ਮੁੜ ਕੇ ਕਿਹਾ ਮੈਂ 2 ਕਰੋੜ ਰੁਪਈਆ ਵੀ ਲਾ ਦੂੰਗਾ। ਵੇਖੋ ਕਿਸੇ ਨੂੰ ਕੀ ਲੋੜ ਹੈ ਕਿਸੇ ਦੀ ਸੜਕ ਤੇ ਪੈਸੇ ਲਾਉਣ ਦੀ? ਉਹ ਜੋ ਪੰਚਾਇਤੀ ਜ਼ਮੀਨ, ਸਰਕਾਰੀ ਜ਼ਮੀਨ ਪਿੰਡ ਦੀ ਜਾਇਦਾਦ ਤੇ ਉਹ ਪਿੰਡ ਨੂੰ ਛੱਡੇ, ਤੇ ਜਿਹੜਾ ਕੋਈ ਸੜਕ ਬਣਨ ਵਾਲੀ ਆ, ਜੇ ਵੈਸੇ ਇਹਦਾ ਸੇਵਾ ਕਰਨ ਦਾ ਮਨ ਆ, ਇਹ ਸੇਵਾ ਕਰੇ, ਇਹ ਨਾ ਕਰੇ ਵੀ 10-15 ਕਰੋੜ ਦੀ ਜ਼ਮੀਨ ਹੜੱਪ ਕੇ ਲੋਕਾਂ ਦੀ ਸਰਕਾਰ ਦੀ ਤੇ ਉਹਦੇ ਵਿੱਚ 50 ਲੱਖ ਕਰੋੜ ਰੁਪਈਆ ਲਾ ਕੇ ਕੋਈ ਸੜਕ ਬਣਾਉਣੀ ਆ, ਤੇ ਉਹਦੇ ਬਾਅਦ ਇਹ ਸੜਕ ਅਸੀਂ ਸਰਕਾਰੀ ਫੰਡ ਚੋਂ ਆਪੇ ਬਣਾ ਲਾਂਗੇ। ਤੇ ਇਸ ਬੰਦੇ ਨੇ ਪਿੰਡ ਨੂੰ ਵੀ ਬੜੇ ਤਰ੍ਹਾਂ ਦੇ ਲਾਲਚ ਦਿੱਤੇ। ਮੈਂ ਤੇ ਬਾਕੀ ਪਿੰਡਾਂ ਨੂੰ ਵੀ ਬੇਨਤੀ ਕਰੂੰਗਾ ਕਿ ਇੱਥੇ ਸਾਰੇ ਪਿੰਡ ਨੇ ਮਿਹਨਤ ਕੀਤੀ ਏ, ਪਿੰਡ ਨੇ ਇੱਕ ਮੁੱਠ ਹੋ ਕੇ ਸਾਥ ਦਿੱਤਾ ਸਰਕਾਰ ਦਾ ਤੇ ਆਪਦੇ ਨਗਰ ਦਾ। ਉਸੇ ਤਰ੍ਹਾਂ ਹੀ ਮੈਂ ਦੂਜੇ ਪਿੰਡਾਂ ਨੂੰ ਵੀ ਬੇਨਤੀ ਕਰਦਾ ਕਿ ਤੁਹਾਡੇ ਪਿੰਡਾਂ ਜੇ ਕੋਈ ਸ਼ਰਾਰਤੀ ਅਨਸਰ, ਕੋਈ 2 4 5 ਬੰਦੇ ਜਿਨ੍ਹਾਂ ਕਬਜ਼ੇ ਕੀਤੇ ਪੰਚਾਇਤੀ ਜ਼ਮੀਨਾਂ ਤੇ, ਸਾਰੇ ਇੱਕ ਮੁੱਠ ਹੋ ਕੇ ਪਿੰਡਾਂ ਵਾਲੇ ਇਕਜੁੱਟ ਹੋ ਕੇ ਆਪਦੀ ਸਪੋਰਟ ਕਰੋ। ਇਹ ਤੁਹਾਂ ਆਪਦੀ ਸਪੋਰਟ ਕਰਨੀ ਹੈ। ਇਹ ਜ਼ਮੀਨ ਤੁਹਾਡੇ ਪਿੰਡ ਦੀ ਹੈ, ਤੁਹਾਡੇ ਨਗਰ ਦੀ ਆ। ਜੇ ਅੱਜ ਇਹ ਜ਼ਮੀਨ ਛੁੱਟੂਗੀ, ਇੱਥੇ ਜੇ ਦੁਕਾਨਾਂ ਬਣਦੀਆਂ, ਸ਼ੋਰੂਮ ਬਣਦੇ ਆ, ਕਿਰਾਇਆ ਆਉਂਦਾ ਆ, ਜਾਂ ਇਹ ਵੇਚ ਕੇ ਜ਼ਮੀਨ ਹੀ ਬਣਾਉਂਦੇ ਆ ਕੋਈ 100 ਏਕੜ, ਤੇ ਉਹਦੀ ਜਿਹੜੇ ਠੇਕੇ ਦੇ ਰਾਸ਼ੀ ਆਉਣੀ ਆ, ਉਹ ਪਿੰਡ ਦਾ ਵਿਕਾਸ ਹੋਣਾ। ਤੁਹਾਡੇ ਪਿੰਡ 'ਚ ਹੀ ਸਕੂਲ, ਚੰਗੇ ਹਸਪੀਟਲ, ਚੰਗੀਆਂ ਸੜਕਾਂ ਬਣਨਗੀਆਂ। ਤੁਹਾਡੇ ਪਿੰਡ ਦੇ ਵਿੱਚ ਕੋਈ ਮੁਹੱਲਾ ਕਲੀਨਿਕ ਬਣ ਜੂ ਜਿਹਦੇ 'ਚ ਕੋਈ ਡਾਕਟਰ ਰੱਖ ਲਾਂਗੇ, ਕੋਈ ਸਕੂਲਾਂ ਦੇ ਵਿੱਚ ਆਪਾਂ ਮਾਸਟਰ ਰੱਖ ਲਾਂਗੇ। ਇਹ ਤੁਹਾਡੇ ਇਹ ਲੋਕਾਂ ਮਗਰ ਲੱਗ ਕੇ ਇਹ ਨਾ ਵੇਖੋ ਕਿ ਜਿਹੜੇ 2 4 5 ਪਰਿਵਾਰ ਆ ਉਹਨਾਂ ਤੋਂ ਅਸੀਂ ਬੁਰੇ ਬਣ ਜਾਂਗੇ। ਬੁਰੇ ਤੇ ਆਪਾਂ ਨੂੰ ਇੱਕ ਦਿਨ ਬਣਨਾ ਪੈਣਾ। ਸਰਕਾਰ ਚੰਗੀ ਸਰਕਾਰ ਆ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਚੰਗੇ ਕੰਮ ਕਰ ਰਹੀ ਆ ਸਰਕਾਰ। ਆ ਕਬਜ਼ੇ ਵੀ ਪਹਿਲੀ ਵਾਰ ਹੋਇਆ, ਪਹਿਲੀਆਂ ਸਰਕਾਰਾਂ 'ਚ ਜੇ ਕੋਈ 5 ਸਾਲ ਦੇ ਟਾਈਮ ਦੇ ਦੌਰਾਨ ਕੋਈ 100 200 500 ਕਿੱਲੇ ਦਾ ਕਬਜ਼ਾ ਛਡਾਉਣਾ ਤੇ ਉਲਟਾ ਹੋਰ ਆਪਦੇ ਚਹੇਤਿਆਂ ਨੂੰ 1000 ਕਿੱਲੇ ਤੇ ਕਬਜ਼ਾ ਕਰਾ ਦੇਣਾ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਤੇ ਜਿਹੜੇ ਕਬਜ਼ੇ ਛੁੱਟਣ ਦੇ ਆ, ਚੰਗੀ ਸਰਕਾਰ ਬਣੀ, ਕਿਉਂਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕੋਈ ਲਾਲਚ ਨਹੀਂਗਾ, ਉਹਨਾਂ ਨੂੰ ਆਪ ਨੂੰ ਵੀ ਕੋਈ ਲਾਲਚ ਨਹੀਂਗਾ ਕਿ ਮੈਂ ਕੋਈ ਜ਼ਮੀਨ ਤੇ ਜਾਂ ਆਪ ਕਬਜ਼ਾ ਕਰਨਾ ਜਾਂ ਕਿਸੇ ਆਪਦੇ ਰਿਸ਼ਤੇਦਾਰ ਦਾ ਜਾਂ ਚਹੇਤੇ ਦਾ ਕਬਜ਼ਾ ਕਰਾਉਣਾ। ਉਸੇ ਤਰ੍ਹਾਂ ਹੀ ਸਾਡੇ ਐਮਐਲਏ ਮੰਤਰੀ ਜਿਹੜੇ ਆ, ਉਹਨਾਂ ਦਾ ਕੋਈ ਇਹ ਮੰਤਵ ਨਹੀਂਗਾ ਵੀ ਅਸੀਂ ਕੋਈ ਕਿਸੇ ਦੀ ਜ਼ਮੀਨ ਤੇ ਜਾਂ ਕੋਈ ਪੰਚਾਇਤੀ ਜ਼ਮੀਨ ਤੇ ਕਬਜ਼ਾ ਕਰਨਾ।
ਲੁਧਿਆਣਾ ਸ਼ਹਿਰ ਉਹਨੇ ਅੱਜ ਆਏ ਨਾ, ਕਹਿੰਦੇ ਉਹਨੇ ਇੱਥੇ ਬੋਲਿਆ ਕੈਮਰੇ ਦੇ ਅੱਗੇ।
ਦੇਖੋ ਐਮਐਲਏ ਸਾਹਿਬ ਆਏ, ਗਿੱਲ ਹਲਕਾ ਇਹਨਾਂ ਦਾ ਆਏ। ਵੇਖੋ
ਐਮਐਲਏ ਸਾਹਿਬ ਤੇ ਮੰਤਰੀ ਇਕੱਠੇ ਕਿਆ ਆਉਣਗੇ?
ਮੈਂ ਵੇਖੋ ਇਹ 2021 ਦੇ ਵਿੱਚ ਇੱਥੇ ਕਬਜ਼ਾ ਕੀਤਾ ਗਿਆ। 2021 ਚ ਕਿਹਦੀ ਗਵਰਨਮੈਂਟ ਸੀ? ਕਾਂਗਰਸ ਦੀ ਗਵਰਨਮੈਂਟ ਸੀ। ਤੇ ਅਸੀਂ ਤੇ
ਅਫਸਰ ਤਾਂ ਸਰ ਉਹੀ ਨੇ ਨਾ, ਅਫਸਰ ਤਾਂ ਉਹੀ ਨੇ ਨਾ, ਅਫਸਰ ਤਾਂ ਸਰਕਾਰ ਅਫਸਰ ਚਲਾ ਸਿਸਟਮ ਹੈ ਸਾਰਾ।
ਵੇਖੋ ਜਦੋਂ ਪੋਲੀਟੀਸ਼ੀਅਨ ਕਬਜ਼ੇ ਕਰਾਊ, ਅਫਸਰ ਵਿਚਾਰੇ ਕੀ ਕਰਨਗੇ? ਮੈਂ ਨਹੀਂ ਕਹਿੰਦਾ ਸਾਰੇ ਅਫਸਰ ਮਾੜੇ ਆ ਤੇ ਸਾਰੇ ਅਫਸਰ ਚੰਗੇ ਆ। 99% ਅਫਸਰ ਚੰਗੇ, ਜਿਹੜੇ 1-2% ਕਾਲੀਆਂ ਭੇਡਾਂ, ਮੈਂ ਇਹ ਵੀ ਕਹਿਣਾ ਵਾਂ, ਉਹਨਾਂ ਦੀ ਵੀ ਵਿੱਚ ਮਿਲੀ ਭੁਗਤ ਹੁੰਦੀ ਆ, ਤਾਂ ਹੀ ਇਹੋ ਜਿਹੇ ਕੰਮ ਹੁੰਦੇ ਆ। ਪਰ ਜਦੋਂ ਪੋਲਿਟਿਕਸ, ਜਦੋਂ ਸਰਕਾਰ ਸਾਥ ਦਊ, 2021 ਦੇ ਵਿੱਚ ਇਹ ਦੁਕਾਨਾਂ ਬਣੀਆਂ ਤੇ 2021 'ਚ ਇੱਥੋਂ ਐਮਐਲਏ ਕੌਣ ਸੀ? ਜਿਹੜਾ ਐਮਐਲਏ ਫਿਰ ਉਹਦਾ ਸਾਰਾ ਕਸੂਰ ਆ ਨਾ। ਹੁਣ ਸਾਡੇ ਐਮਐਲਏ ਸਾਹਿਬ ਤੇ ਨਾਲ ਬੈਠੇ ਆ ਕਬਜ਼ਾ ਲੈਣ ਲਈ।
ਵੇਖੋ ਜੀ, ਇਨਕੁਆਰੀ ਤੇ ਹੋਣੀ ਚਾਹੀਦੀ ਆ। ਜੇ ਉਹ ਸਰਕਾਰ ਦੇ ਵਿੱਚ ਇਹ ਕਬਜ਼ਾ ਕਰਾਇਆ ਗਿਆ ਤੇ ਇਨਕੁਆਰੀ ਹੋਣੀ ਚਾਹੀਦੀ ਆ ਵੀ ਐਮਐਲਏ ਨੇ ਸਾਥ ਦਿੱਤਾ। ਇਹ ਤੇ ਇਸ ਬੰਦੇ ਨੂੰ ਵੀ ਦੱਸਣਾ ਚਾਹੀਦਾ ਵੀ ਕਿਹਦੀ ਸ਼ਹਿ ਤੇ ਇਹਨੇ ਵਲੀਆਂ ਦੁਕਾਨਾਂ।
ਪਰ ਉਹ ਤਾਂ ਕਹਿੰਦੇ ਕਿ ਐਮਐਲਏ ਨੇ ਖੁਦ ਮੰਨਿਆ ਕਿ ਇਹ ਸਹੀ ਹੈਗਾ।
ਕਿਹੜੇ ਐਮਐਲਏ ਨੇ?
ਵਿੱਕੀ ਨੇ ਆਹੀ ਆਪਣਾ ਪਾਸੀ ਨੇ ਗੱਲ ਕਹੀ ਹੈ ਕਿ ਐਮਐਲਏ ਸਾਹਿਬ ਸੰਗੋਵਾਲ ਬਾਕੀ ਉਹ ਉਹਨੇ ਜੋ ਉਹਨੇ ਬਿਆਨ ਦਿੱਤੇ ਜੀ।
ਨਾ, ਸੰਗੋਵਾਲ ਸਾਹਿਬ ਦੇ ਨਾਲ ਬੈਠੇ ਆ। ਹਲਕਾ ਵੇਖੋ ਜੀ ਸੰਗੋਵਾਲ ਸਾਹਿਬ ਦਾ। ਸੰਗੋਵਾਲ ਸਾਹਿਬ ਜੇ ਗਲਤ ਕੀਤਾ ਬੰਦੇ ਨੇ ਤੇ ਸੰਗੋਵਾਲ ਸਾਹਿਬ ਨਾਲ ਬੈਠੇ ਆ। ਸੰਗੋਵਾਲ ਸਾਹਿਬ 5 ਮਹੀਨੇ ਪਹਿਲਾਂ ਵੀ ਮੈਨੂੰ ਕਿਹਾ ਵੀ ਇਹ ਆਪਾਂ ਕਬਜ਼ਾ ਲੈਣਾ। ਉਹ ਬੰਦੇ ਦਾ ਕੰਮ ਹੈ ਝੂਠ ਮਾਰ ਕੇ, ਫਰੇਬ ਕਰਕੇ ਲੋਕਾਂ ਨੂੰ ਉਲਝਾਉਣਾ।
ਜੀ ਹੁਣ ਅਲਪ ਤਲ ਗਾਉਣ ਦਾ ਕੋਈ ਫਾਇਦਾ ਨਹੀਂ ਹੈ, ਹੁਣ ਤਾਂ ਪਲਾਹੀ ਹੱਥ ਮਾਰਦੇ ਫਿਰਦੇ ਨੇ, ਹੁਣ ਕੁਛ ਨਹੀਂ ਹੱਥ ਪੱਲੇ ਲੱਗਣਾ। ਸੋ ਇਸ ਕਰਕੇ ਜੇ ਜਦੋਂ ਸਰਕਾਰ ਦੇ ਵਿੱਚ ਬੰਦਾ ਹੁੰਦਾ ਉਦੋਂ ਨਿਮਰਤਾ ਨਾਲ ਚੱਲੇ, ਨੀਵਾਂ ਹੋ ਕੇ ਚੱਲੇ ਤਾਂ ਮੈਨੂੰ ਲੱਗਦਾ ਸਭ ਤੋਂ ਵਧੀਆ। ਪਰ ਜਦੋਂ ਸਰਕਾਰ ਚ ਹੁੰਦੇ ਸੀ ਉਦੋਂ ਮੋਢਿਆਂ ਉੱਤੋਂ ਦੀ ਥੁੱਕਦੇ ਸੀ, ਅੱਜ ਉਹ ਗੁਰੂ ਘਰਾਂ 'ਚ ਜਾ ਕੇ ਮਾਫੀ ਮੰਗਦੇ ਫਿਰਦੇ ਨੇ। ਉਹਦੇ ਨਾਲ ਉਹੋ ਜਿਹੇ ਕੰਮ ਹੀ ਨਾ ਕਰੋ, ਕੰਮ ਉਹ ਕਰੋ ਜਿਹ 'ਚ ਮਾਫੀ ਮੰਗਣ ਦੀ ਲੋੜ ਨਾ ਪਵੇ। ਸੱਚੇ ਪਾਤਸ਼ਾਹ ਮਾਲਕ ਪ੍ਰਭੂ ਹਮੇਸ਼ਾ ਦੇਖਦਾ, ਚਾਹੇ ਕੋਈ ਲੁੱਕ ਕੇ ਵੀ ਤੁਸੀਂ ਮਾੜਾ ਕੰਮ ਕਰ ਲਓ, ਉਹ ਤੇ ਵੀ ਨਿਗਾਹ ਬਣੀ ਹੋਈ ਆ। ਸੋ ਇਸ ਕਰਕੇ ਜਦੋਂ ਸਾਡੀਆਂ ਅੱਖਾਂ ਖੁੱਲੀਆਂ ਦੇ ਸਾਹਮਣੇ ਇਹੋ ਜਿਹੇ ਘਿਨਾਉਣੇ ਕੰਮ ਕੀਤੇ ਨੇ ਤਾਂ ਉਹਦੀ ਸਜ਼ਾ ਸੱਚੇ ਪਾਤਸ਼ਾਹ ਨੇ ਦੇਣੀ ਹੈ ਔਰ ਤੁਹਾਡੇ ਸਾਹਮਣੇ ਸਾਰਾ ਕੁਛ।
ਉਹਨਾਂ ਦਾ ਇਹ ਵੀ ਕਹਿਣਾ ਕਿ ਹੁਣ ਸਾਡੀ ਸਰਕਾਰ ਆਏਗੀ ਤਾਂ ਦੋਸ਼ੀਆਂ ਨੂੰ ਫੜ ਕੇ ਜੇਲ੍ਹ 'ਚ ਭੇਜਿਆ ਜਾਏਗਾ।
ਉਹਦਾ ਕਹਿਣਾ, ਕਹਿੰਦੇ ਡਾਇਨਾਸੌਰ ਆਜੂ ਪਰ ਅਕਾਲੀਆਂ ਦੀ ਸਰਕਾਰ ਨਹੀਂ। ਸੋ ਇਸ ਕਰਕੇ ਭੁੱਲ ਜਾਣ ਵੀ ਉਹਨਾਂ ਦੀ ਸਰਕਾਰ ਆਊਗੀ, ਮੁਸ਼ਕਲ ਹੈ। ਹੁਣ ਤਾਂ ਦੇਖੋ ਆਉਣ ਵਾਲੇ ਸਮੇਂ 'ਚ ਜਿਹੜਾ ਕਲਾ ਮੱਚੀ ਹੋਈ ਆ ਅਕਾਲੀ ਦਲ 'ਚ, ਕਾਂਗਰਸ ਚ ਲਾ ਲਓ, ਵੀ ਇੱਕ ਦੂਜੇ ਨੂੰ ਠਿੱਬੀ ਲਾਉਣ ਦੀ, ਉਹ ਬਸ ਪਰਮਾਤਮਾ ਹੀ ਦੇਖਦਾ, ਅਸੀਂ ਉਹਦੇ ਬਾਰੇ ਕੁਛ ਨਹੀਂ।